ਹੈਲੋ ਸਾਥੀਓ, ਗੁੱਡ ਮਾਰਨਿੰਗ। ਬੜੇ ਹੀ ਦਿਨਾਂ ਬਾਅਦ ਤੁਹਾਡੇ ਦਰਸ਼ਨ ਦੀਦਾਰ ਮੈਨੂੰ ਹੋਇਆ ਤੇ ਮੇਰੇ ਦਰਸ਼ਨ ਦੀਦਾਰ ਤੁਹਾਨੂੰ ਹੋਇਆ। ਤੁਹਾਡਾ ਸਵਾਗਤ ਹੈ ਮੇਰੇ YouTube channel doctor ਤੇਰਾਂ Kaur. ਪਹਿਲਾਂ ਬਾਸ਼ੀ ਤੇਰਾਂ Kaur ਸੀ, ਰੀਸੈਂਟਲੀ ਉਸ ਦਾ ਨਾਮ ਬਦਲਿਆ ਗਿਆ। ਫਿਰ ਮੇਰੀ ਅੱਖਾਂ ਦੀ ਸਰਜਰੀ ਹੋਈ ਤੇ ਮੈਂ ਵੀਡੀਓਜ਼ ਨਹੀਂ ਬਣਾ ਪਾਈ। ਬਹੁਤ ਬਹੁਤ ਦਿਨਾਂ ਬਾਅਦ ਮੈਂ ਤੁਹਾਡੇ ਸਨਮੁਖ ਪੇਸ਼ ਹੋ ਰਹੀ ਹਾਂ। ਸੋ ਜ਼ਰੂਰ ਕੋਈ ਨਾ ਕੋਈ ਤਾਂ ਮੁੱਦਾ ਹੋਊਗਾ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਗੁੱਡ ਮਾਰਨਿੰਗ। ਦੇਖੋ, ਗ੍ਰੀਨ ਗ੍ਰੀਨ, ਹਰਾ ਭਰਿਆ ਹਰਾ ਭਰਿਆ ਕੁਦਰਤ ਜਿਹੜੀ ਮੈਂ ਤੁਹਾਨੂੰ ਦਿਖਾ ਦਾਂ ਤਾਂ ਕਿ ਤੁਸੀਂ ਖੁਸ਼ ਹੋ ਜਾਓ। ਦੇਖੋ ਜੀ, good morning, very good morning. ਵੱਧ ਤੋਂ ਵੱਧ ਪੌਦੇ ਲਗਾ ਦਿਓ ਆਉਣ ਵਾਲੀਆਂ ਪੀੜ੍ਹੀਆਂ ਲਈ, ਸੋਹਣਾ ਸੋਹਣਾ। ਆਹ ਦੇਖੋ ਜੀ, ਮੇਰੀ ਆਪਣੀ ਮਿਹਨਤ ਹੈ। ਕਿਸੇ ਵੇਲੇ ਵੀਡੀਓ ਸ਼ੇਅਰ ਕਰਾਂਗੀ ਬਣਾ ਕੇ, ਪਰ ਜੋ ਮੇਰਾ ਮਕਸਦ ਸੀ ਪਹਿਲਾਂ ਤਾਂ ਹਾਂ, ਗੁੱਡ ਮਾਰਨਿੰਗ। ਜਿੰਨੀ ਦੇਰ ਆਪਾਂ ਚਾਹ ਨਾ ਪੀਏ, ਕੱਪ ਲੈ ਕੇ ਆਈ ਸੀ ਅਜੇ। ਦੇਖੋ ਜੀ, ਗੁੱਡ ਮਾਰਨਿੰਗ ਟੀ ਲਓ, ਪੀਓ ਮੇਰੇ ਦਰਸ਼ਕੋ। ਹਜੇ ਸਿਪ ਭਰਨੀ ਹੈ ਮੈਂ। ਖੈਰ, ਜੋ ਮੁੱਦਾ ਮੇਰੇ ਕੋਲ ਆ ਉਹ ਇਹ ਹੈ, ਆਹ ਦੇਖੋ, ਘਬਰਾ ਨਾ ਜਾਇਓ ਕਿ ਬੜੀ ਗੰਦੀ ਚੀਜ਼ ਸਵੇਰੇ ਸਵੇਰੇ ਦਿਖਾ ਦਿੱਤੀ ਹੈ ਜੀ। ਗੌਰ ਨਾਲ ਦੇਖੋ ਸਾਥੀਓ, ਕੀ ਹੈ। ਜਿੰਨੀ ਦੇਰ ਵੀ ਵਿਦਿਆਰਥੀ ਜੀਵਨ ਦੌਰਾਨ ਅੰਗਰੇਜ਼ੀ ਲਿਖਾਰੀਆਂ ਦੀਆਂ, ਮਸ਼ਹੂਰ ਮਸ਼ਹੂਰ ਸਾਹਿਤਕਾਰਾਂ ਦੀਆਂ ਜੀਵਨ ਦੀ ਵਿਆਖਿਆ ਲਈ ਬਣਾਈਆਂ ਹੋਈਆਂ ਸਤਰਾਂ ਪੜ੍ਹੀਆਂ, ਉਹਨਾਂ ਸਾਰੀਆਂ ਸਤਰਾਂ ਦੇ ਵਿੱਚ ਇੱਕ ਗੱਲ ਲਾਜ਼ਮੀ ਸੀ, ਉਹ ਇਹ ਸੀ ਕਿ ਜ਼ਿੰਦਗੀ ਥੋੜ੍ਹ ਚਿਰੀ ਹੈ, ਇਸ ਨੂੰ ਮਾਣੋ, ਆਨੰਦ ਮਾਣੋ, ਜੀਓ, ਭਰਪੂਰ ਰੂਪ 'ਚ ਜੀਓ। ਜੀਣੀ ਚਾਹੀਦੀ ਵੀ ਹੈ ਸਾਥੀਓ, ਸੱਚਮੁੱਚ ਥੋੜ੍ਹ ਚਿਰੀ ਹੈ। ਇੱਕ ਉਦਾਹਰਣ ਮੈਨੂੰ ਅਜੇ ਵੀ ਯਾਦ ਹੈ ਅੰਗਰੇਜ਼ੀ ਰਾਈਟਰ ਦੀ, ਬਹੁਤ ਮਸ਼ਹੂਰ ਰਾਈਟਰ। ਉਹਨੇ ਕਿਹਾ ਸੀ ਕਿ ਜ਼ਿੰਦਗੀ ਆਈਸਕਰੀਮ ਵਰਗੀ ਹੈ, ਜੀਵਨ ਜ਼ਿੰਦਗੀ ਆਈਸਕਰੀਮ ਵਰਗੀ ਹੈ, ਭਾਵ ਥੋੜ੍ਹ ਚਿਰੀ ਹੈ। ਇਸ ਤੋਂ ਪਹਿਲਾਂ ਕਿ ਆਈਸਕਰੀਮ ਮੈਲਟ ਹੋ ਜਾਏ, ਪਿਘਲ ਜਾਏ, ਤੁਸੀਂ ਉਸ ਜੀਵਨ ਰੂਪੀ ਆਈਸਕਰੀਮ, ਜ਼ਿੰਦਗੀ ਰੂਪੀ ਆਈਸਕਰੀਮ ਦਾ ਸਵਾਦ ਲੈ ਲਓ। ਠੀਕ ਹੈ, ਆਈਸਕਰੀਮ ਸੱਚਮੁੱਚ ਪਿਘਲ ਜਾਂਦੀ ਹੈ। ਕਈ ਵਾਰੀ ਆਪਾਂ ਜਦੋਂ ਕਿਸੇ ਫੰਕਸ਼ਨ ਤੇ ਜਾਈਏ ਜਾਂ ਘਰ ਵੀ ਮੰਗਵਾਈਏ ਤਾਂ ਖਾਂਦਿਆਂ ਖਾਂਦਿਆਂ ਵੀ ਉਹ ਫਟਾਫਟ ਪਿਘਲ ਜਾਂਦੀ ਹੈ। ਔਰ ਇਸ ਭਿਆਨਕ ਗਰਮੀ 'ਚ ਜਿੱਥੇ ਚਾਲੀ ਪਲੱਸ ਟੈਂਪਰੇਚਰ ਚੱਲ ਰਿਹਾ, ਭਿਆਨਕ ਗਰਮੀ ਆ, ਫਰਸ਼ ਤਪੇ ਪਏ ਆ। ਸਾਥੀਓ, ਮੈਂ ਕਿਉਂ ਇਸ ਤੇ ਕੈਮਰਾ ਨਹੀਂ ਹਿਲਾ ਰਹੀ? ਹੈਰਾਨੀ ਦੀ ਗੱਲ ਹੈ, ਰਾਤੀ ਮੈਂ ਫੰਕਸ਼ਨ 'ਚ ਗਈ ਸੀ, ਮਾਤਾ ਰਾਣੀ ਦਾ ਜਗਰਾਤਾ ਸੀ। ਉੱਥੋਂ ਵਾਪਸ ਆਉਂਦਿਆਂ ਆਈਸਕਰੀਮ ਹੱਥ ਵਿੱਚ ਸੀ, ਖਾਂਦਿਆਂ ਖਾਂਦਿਆਂ ਆਪਣੀ ਪਿਆਰੀ ਪਿਆਰੀ ਡੌਗੀ ਨੂੰ ਥੋੜਾ ਜਿਹਾ ਆ ਪਾ ਦਿੱਤਾ। ਇਹ ਤਾਂ ਆਕ੍ਰਿਤੀ ਬਣ ਰਹੀ ਹੈ, ਦੇਖੋ ਕੋਈ। ਇਹ ਥੋੜੀ ਜਿਹੀ ਪਾ ਦਿੱਤੀ, ਓਵਰਨਾਈਟ ਇੱਥੇ ਪਈ ਰਹੀ। ਭਿਆਨਕ ਗਰਮੀ ਸੀ, ਫਰਸ਼ ਠੰਡਾ ਨਹੀਂ ਹੈ, ਹੱਥ ਲਾ ਕੇ ਮੈਂ ਦੇਖ ਸਕਦੀ ਹਾਂ, ਦੇਖੋ ਜੀ ਗਰਮ ਆ ਤੇ ਪਿਘਲੀ ਨਹੀਂ ਹੈ। ਕਿੱਥੇ ਆ ਦੇਖੋ, ਆ ਲਓ, ਕਿੱਥੇ ਆ ਜ਼ਿੰਦਗੀ? ਜ਼ਿੰਦਗੀ ਤਾਂ ਆਈਸਕ੍ਰੀਮ ਵਰਗੀ ਹੋ ਸਕਦੀ ਹੈ, ਪਰ ਇਹ ਕਿਹੜੀ ਆਈਸਕ੍ਰੀਮ ਜਿਹੜੀ ਪਿਘਲਦੀ ਨਹੀਂ ਪਈ? ਦੇਖੋ, ਕੋਈ ਠੰਡ ਨਹੀਂ, ਕੋਈ ਸਰਦੀ ਨਹੀਂ। ਇਹ ਕੀ ਮਿਲਾਵਟਾਂ ਨੇ ਦੇਖੋ। ਲਓ, ਸੁੱਕੇ ਮੇਰੇ ਹੱਥ ਨੇ, ਕਿਤੇ ਲੱਗਿਆ ਕੁਛ? ਦੇਖ ਲਓ, ਹੁਣ ਮੈਂ ਕੀ ਕਵਾਂ। ਇਹ ਆਈਸਕ੍ਰੀਮ ਤਾਂ ਬਾਅਦ ਚ ਪਿਘਲਣੀ ਹੈ। ਇਹਨੇ ਇਹਨਾਂ ਨੂੰ ਇਦਾਂ ਦੇ ਜਿਹੜੇ ਮਿਲਾਵਟੀ ਚੀਜ਼ਾਂ ਉਹ ਖਾ ਕੇ ਜ਼ਿੰਦਗੀ ਜ਼ਰੂਰ ਛੇਤੀ ਪਿਘਲ ਜਾਣੀ ਹੈ। ਮਜ਼ਾਕ ਨਹੀਂ ਹੈ, ਸੱਚਮੁੱਚ ਮੈਨੂੰ ਦੁੱਖ ਹੋਇਆ ਕਿ ਦੇਖੋ ਇਹ ਨੌ ਕੁ ਵਜੇ ਦੀ ਇੱਥੇ ਸਿੱਟੀ ਹੋਈ ਸੀ, ਪਾ ਗਈ ਸੀ ਮੈਂ ਆਪਣੀ ਡੌਗੀ ਨੂੰ, ਪਰ ਜਦੋਂ ਦਿਨ ਚੜ੍ਹਿਆ ਤੇ ਮੈਂ ਆਪਣਾ ਮਾਰਨਿੰਗ ਟੀ ਲੈ ਕੇ, ਮੇਰੀ ਆਦਤ ਆ ਅਖਬਾਰ ਪੜ੍ਹਨੀ, ਲੈ ਕੇ ਮੈਂ ਹੈਰਾਨ ਹੋ ਗਈ। ਸੋ ਸਾਰੀਆਂ ਗੱਲਾਂ ਛੱਡੋ, ਚੀਜ਼ਾਂ ਨੂੰ ਧਿਆਨ ਨਾਲ ਖਾਓ, ਜਾਨ ਹੈ ਤੇ ਜਹਾਨ ਹੈ। ਇਹ ਦੇਖੋ ਕਿਆ ਜ਼ਹਿਰ ਆ। ਤੇ ਗਰਮੀਆਂ ਦੇ ਦਿਨਾਂ 'ਚ ਸਭ ਤੋਂ ਵੱਧ ਰਸ਼ ਆਈਸਕ੍ਰੀਮ ਪਾਰਲਰਸ ਤੇ ਹੀ ਹੁੰਦਾ। ਹਾਂ, ਤੁਸੀਂ ਜ਼ਰੂਰ ਕਹੋਗੇ ਟੌਪ ਮੋਸਟ ਜਿਹੜੀਆਂ ਕੰਪਨੀਜ਼ ਨੇ ਉਹਨਾਂ ਦੀ ਆਈਸਕ੍ਰੀਮ ਇੱਦਾਂ ਨਹੀਂ ਹੈ। ਮੈਨੂੰ ਤਾਂ ਲੱਗਦਾ ਅੱਜ ਇੱਦਾਂ ਅਜਮਾ ਹੀ ਲਿਓ, ਤਾਂ ਪ੍ਰੈਕਟੀਕਲ ਕਰ ਹੀ ਲਿਓ, ਇੱਦਾਂ ਰਾਤ ਨੂੰ ਬਾਹਰ ਫਰਸ਼ 'ਤੇ ਪਾ ਦਿਓ, ਜੇ ਉਹ ਪਿਘਲ ਗਈ ਤਾਂ ਸੱਚਮੁੱਚ ਜੀਵਨ ਜ਼ਿੰਦਗੀ ਆਈਸਕ੍ਰੀਮ ਵਰਗੀ ਹੈ। ਇਸ ਤੋਂ ਪਹਿਲਾਂ ਕਿ ਉਹ ਪਿਘਲ ਜਾਏ, ਉਸ ਹਰ ਪਲ ਨੂੰ ਜੀ ਲਓ ਭਰਪੂਰ ਰੂਪ 'ਚ ਤੇ ਰੱਬ ਦਾ ਸ਼ੁਕਰਾਨਾ ਕਰੋ। ਪਰ ਜੇ ਆ ਪਿਘਲਦੀ ਨਹੀਂ ਢੀਠ ਜਿਹੀ, ਇਹਨੇ ਤੁਹਾਡੀ ਜ਼ਿੰਦਗੀ ਜ਼ਰੂਰ ਪਿਘਲਾ ਦੇਣੀ। ਸੋ ਮਿਲਾਵਟੀ ਚੀਜ਼ਾਂ ਖਾਣ ਤੋਂ ਪਰਹੇਜ਼ ਕਰੋ। ਇੱਕ ਵਾਰੀ ਦੋਸਤੋ ਅਜਮਾਇਓ ਜ਼ਰੂਰ ਮੇਰੇ ਕਹਿਣੇ ਤੇ। Till then, good bye, good morning tea ਦੀ ਇੱਕ ਸਿਪ ਨਾਲ ਵੀਡੀਓ the and ਕਰਦੀ ਹਾਂ। ਇੰਜੋਏ ਕਰੋ, ਬਾਏ।